ਚੋਰਾਂ ਨੇ ਇੱਕੋ ਰਾਤ ਥਾਣੇ ਤੋਂ ਕਰੀਬ ਸੌ ਮੀਟਰ ਦੀ ਦੂਰੀ ਤੋਂ ਬੇਖੌਫ ਹੋ ਕੇ ਲੁੱਟੀਆਂ ਚਾਰ ਦੁਕਾਨਾਂ। ਪੁਲਿਸ ਵੱਲੋਂ ਸੀਸੀਟੀਵੀ ਫੁਟੇਜ ਅਤੇ ਹੋਰ ਸੋਰਸਾਂ ਰਾਹੀਂ ਜਾਂਚ ਸ਼ੁਰੂ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾ 'ਚੋਂ ਪੁਲਿਸ ਚੌਂਕੀ ਤੋਂ ਸੌ ਮੀਟਰ ਦੀ ਦੂਰੀ ਤੇ ਚੋਰਾਂ ਵੱਲੋਂ ਬੇਖੌਫ ਹੋ ਕੇ ਚਾਰ ਦੁਕਾਨਾਂ ਲੁੱਟਣ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਕਿਹਾ ਕਿ ਉਹਨਾਂ ਦੀਆਂ ਦੁਕਾਨਾਂ ਨੂੰ ਚੋਰਾਂ ਵੱਲੋਂ ਪਹਿਲਾਂ ਵੀ ਲੁੱਟਿਆ ਗਿਆ ਸੀ ਅਤੇ ਹੁਣ ਇੱਕ ਵਾਰ ਫਿਰ ਦੁਬਾਰਾ ਨਿਸ਼ਾਨਾ ਬਣਾਇਆ ਗਿਆ ਹੈ। ਉਹਨਾਂ ਕਿਹਾ ਕਿ ਅਸੀਂ ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੇ ਪਰਿਵਾਰਾਂ ਦਾ ਪੇਟ ਪਾਲ ਰਹੇ ਹਾਂ, ਪਰ ਲੁਟੇਰੇ ਬੇਖੌਫ ਹੋ ਕੇ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ, ਜੋ ਕਿ ਇੱਕ ਜਾਂਚ ਦਾ ਵਿਸ਼ਾ ਹੈ। ਉਧਰ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਨੇ ਕਿਹਾ ਕਿ ਇਹ ਸੀਸੀਟੀਵੀ ਫੁਟੇਜ ਅਤੇ ਹੋਰ ਸੋਰਸਾਂ ਰਾਹੀਂ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਅਤੇ ਜਲਦ ਹੀ ਚੋਰਾਂ ਨੂੰ ਕਾਬੂ ਕਰਕੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਸੋਨੂੰ ਫਤਿਹਾਬਾਦ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਕੀ ਵੀਰ ਜੀ ਆਪਣਾ?
ਮਨਜੀਤ ਸਿੰਘ ਵੀਰ ਜੀ, ਸਭਰਾ ਵੀਰ ਜੀ।
ਪਿੰਡ ਕਿਹੜਾ? ਤੇ ਕੀ ਗੱਲ ਹੋਈ ਰਾਤ ਜਿਹੜੀ ਇਹ ਦੁਕਾਨ ਤੇ ਤੁਹਾਡੀ ਤੇ ਚੋਰੀ ਹੋਈ ਹੈ?
ਇਹ ਵੀਰ ਜੀ ਰਾਤ ਦੁਕਾਨਾਂ ਭੱਜ ਗਈਆਂ ਵਾ ਤੇ ਦੋ ਤਿੰਨ ਮੀਟ ਵਾਲੀਆਂ, ਇੱਕ ਸਬਜ਼ੀ ਵਾਲੀ ਦੁਕਾਨ, ਤੇ ਇਹ ਅੱਗੇ ਵੀ ਭੱਜੀਆਂ ਸੀ।
ਹੂੰ। ਹਾਂਜੀ। ਹੂੰ।
ਅੱਗੇ ਵੀ ਸਾਡੇ ਦਾਤਰ ਕੰਡੇ ਚੋਰੀ ਹੋ ਗਏ, ਸਾਰਾ ਕੁਛ ਹੀ।
ਹੂੰ।
ਅੱਗੇ ਵੀ ਬੰਦੇ ਨਹੀਂ ਸੀ ਲੱਭੇ, ਤੇ ਐਤਕੀ ਵੀ ਸਾਡਾ ਫੇਰ ਕੰਮ ਉਹੋ ਹੀ ਹੋ ਗਿਆ ਵਾ।
ਅੱਛਾ ਜੀ।
ਤੇ ਕੋਈ ਵੀ ਆ, ਪ੍ਰਸ਼ਾਸਨ ਵੱਲੋਂ ਕੋਈ ਵੀ ਅੱਗੇ ਕੰਮ ਨਹੀਂ ਕੀਤਾ ਗਿਆ। ਇਹ ਅੱਗੇ ਆਣ ਕੇ ਵੇਖਿਆ ਵੀ ਨਹੀਂ ਗਿਆ।
ਹੂੰ। ਹੂੰ।
ਐਤਕੀ ਤੇ ਚਲੋ ਵੇਖ ਕੇ ਗਏ ਆ ਨਾ, ਅੱਗੇ ਵੇਖ ਕੇ ਵੀ ਨਹੀਂ ਗਏ ਵੀ ਮੌਕਾ ਕੀ ਬਣਿਆ ਸੀ।
ਹਾਂ। ਕੀ ਮੰਗ ਕਰੋ ਕੀ ਮੰਗ ਕਰੋਗੇ ਹੁਣ?
ਮੰਗ ਅਸੀਂ ਇਹ ਕਰਦੇ ਹਾਂ ਵੀ ਇਹ ਬੰਦੇ ਫੜੇ ਜਾਣ।
ਹੂੰ।
ਇਹਨਾਂ ਦਾ ਹਰ ਵਾਰੀ ਨਹੀਂ ਤੇ ਮੂੰਹ ਪਊਗਾ। ਇਹ ਅੱਗੇ ਦੋ ਵਾਰੀ ਤੇ ਹੱਲੇ ਹੋ ਗਏ ਆ, ਤੇ ਇਹਨਾਂ ਦੇ ਬਣਦੀ ਕਾਰਵਾਈ ਕ- ਕੀਤੀ ਜਾਵੇ।
ਹਾਂਜੀ। ਕੀ ਨਾਂ ਕੀ ਵੀਰ ਜੀ ਆਪਣਾ?
ਆਪਣਾ ਨਾਮ ਗੁਰਵਿੰਦਰ ਸਿੰਘ ਜੀ।
ਤੇ ਕੀ ਗੱਲ ਹੋਈ ਰਾਤ?
ਰਾਤ ਵੀਰ ਜੀ ਨਾ ਕਿਸੇ ਨੇ ਦੁਕਾਨ ਭੰਨਣ ਦੀ ਕੋਸ਼ਿਸ਼ ਕੀਤੀ ਆ, ਪਰ ਬਚਾਅ ਹੋ ਗਿਆ ਆਪਣਾ।
ਹੂੰ।
ਬੂਹਾ ਭੰਨ ਕੇ ਚਲ ਗਏ, ਇੱਕ ਜਿੰਦਰੇ ਨੂੰ ਮੰਨਿਆ ਭੰਨ ਕੇ ਤੋੜਦੇ ਰਹੇ ਆ।
ਅੱਛਾ।
ਤੇ ਇਹਨਾਂ ਵੀ ਚਲੋ ਆਪਣੀ ਨਹੀਂ ਚੋਰੀ ਹੋਈ, ਉਹਨਾਂ ਦੇ ਗੁਆਂਢ ਵਾਲਿਆਂ ਦੀ ਚੋਰੀ ਹੋਈ ਲਾਗੇ।
ਕਿੰਨੀਆਂ ਦੁਕਾਨਾਂ ਜਿਹੜੀਆਂ ਟੋਟਲ ਚੋਰੀ ਹੋਈਆਂ ਪਿੰਡ ਸਭਰਾਂ ਦੇ ਵਿੱਚ?
ਇਹ ਤਿੰਨਾਂ ਦੁਕਾਨਾਂ ਦੇ ਅੱਡੇ ਤੇ ਵਾਰਦਾਤ ਹੋਈ ਜੀ।
ਹੂੰ। ਕਿੰਨਾ ਕੁ ਨੁਕਸਾਨ ਜਿਹੜਾ ਹੋਇਆ?
ਨੁਕਸਾਨ ਇਧਰ ਪੱਗੇ ਦਾ ਹੋਇਆ ਜੀ, ਆਪਣਾ ਤੇ ਬਚਾ ਹੀ ਰਿਹਾ।
ਅੱਛਾ।
ਹਾਂਜੀ।
ਹੋਰ ਵੀ ਕੋਈ ਦੁਕਾਨ ਚੋਰੀ ਹੋਈ ਆ?
ਹੋਰ ਉਹ ਮੁੱਖਾ ਮੁੰਡਾ ਜਿਹੜਾ ਮੀਟ ਵਾਲਾ, ਉਹਦਾ ਉਹਦੀ ਬੜਾ ਕੰਡਾ ਕੁੰਡਾ ਲੈ ਕੱਢ ਕੇ ਵੱਟੇ ਪੁੱਟੇ।
ਹੂੰ। ਕੀ ਮੰਗ ਕਰੋਗੇ ਹੁਣ?
ਮੰਗ ਇਹੋ ਕਰਦੇ ਆ ਵੀ ਪ੍ਰਸ਼ਾਸਨ ਨੂੰ ਇਹੋ ਆਨੇ ਆ ਵੀ ਮੰਨਿਆ ਇਹਦਾ ਕੋਈ ਹੱਲ ਕੱਢਿਆ ਜਾਵੇ।
ਠੀਕ ਹੈ।
ਅੱਜ ਆਪਣੀ ਹੋਈ ਆ, ਕੱਲ੍ਹ ਨੂੰ ਹੋਰ ਵੀ ਕਿਸੇ ਦੀ ਹੋ ਸਕਦੀ।
ਤੁਹਾਡਾ ਬਚਾਅ ਹੀ ਹੋ ਗਿਆ ਨਾ।
ਹਾਂਜੀ ਹਾਂਜੀ।
ਕੀ ਨਾਂ ਕੀ ਵੀਰ ਜੀ ਆਪਣਾ?
ਪ੍ਰਗਟ ਸਿੰਘ, ਪਿੰਡ ਸਭਰਾ।
ਪਿੰਡ ਕਿਹੜਾ? ਤੇ ਕਾਹਦੀ ਦੁਕਾਨ ਆਪਣੀ ਬੱਸ ਅੱਡੇ ਦੇ ਵਿੱਚ ਜਿਹੜੀ?
ਦੁਕਾਨ ਸਬਜ਼ੀ ਦੀ ਹੈ ਵੀਰੇ।
ਤੇ ਕੀ ਗੱਲ ਹੋਈ ਰਾਤ?
ਰਾਤ ਰਾਤ ਆਏ ਚੋਰ, ਤਿੰਨ ਚਾਰ ਦੁਕਾਨਾਂ ਭੰਨੀਆਂ, ਕੋਈ ਮੇਰੀ ਵੀ ਆ, ਤੇ ਤੋੜ ਕੇ ਗੱਲੇ ਗੱਲੇ ਵਿੱਚੋਂ ਜਿੰਨੇ ਪੈਸੇ ਸੀਗੇ ਕੱਢ ਕੇ ਲੈ ਗਏ ਆ।
ਹੂੰ। ਕਿੰਨਾ ਕੁ ਨੁਕਸਾਨ ਜਿਹੜਾ ਤੁਹਾਡਾ ਹੋਇਆ?
ਨੁਕਸਾਨ ਮੇਰਾ ਦੋ ਕੁ ਹਜ਼ਾਰ ਦੀਆਂ ਪਰਚੀਆਂ ਸੀਗੀਆਂ, ਤੇ ਨਾਲ ਹੈੱਡਫੋਨ ਹੀ ਉਹ ਲੈ ਗਏ, ਹੈੱਡਫੋਨ ਹੋ ਗਏ।
ਹਾਂਜੀ। ਜਿਸ ਤਰ੍ਹਾਂ ਮੇਨ ਅੱਡਾ ਇੱਥੇ ਲਾਗੇ ਪੁਲਿਸ ਚੌਂਕੀ ਹੈ, ਕੀ ਕਹਿਣਾ ਚਾਹੋਗੇ ਤੁਸੀਂ?
ਕੋਈ ਫਾਇਦਾ ਨਹੀਂ, ਇਹ ਚੌਂਕੀ ਵਾਲੇ ਤਾਂ ਪਹਿਲਾਂ ਹੀ ਵੜ ਜਾਂਦੇ ਅੰਦਰ ਮੇਰੇ ਹਿਸਾਬ ਨਾਲ।
ਹੂੰ
ਸ਼ਾਮਾਂ ਪੈਣ ਤੋਂ ਤਾਂ ਪਹਿਲਾਂ ਅੰਦਰ ਵੜ ਜਾਂਦੇ ਆ। ਧੁੰਦ ਦਾ ਕਰਕੇ ਹੁਣ ਉਹ ਫ- ਫਾਇਦਾ ਚੁੱਕਦੇ ਆ। ਉਹ ਕੈਮਰੇ ਲਾਏ ਆ, ਕੈਮਰੇ ਦਾ ਕੋਈ ਫਾਇਦਾ ਨਹੀਂ ਮੈਨੂੰ ਲੱਗਦਾ।
ਹੂੰ
ਵੇਖੋ ਜੇ ਜੇ ਉਹਦੇ 'ਚੋਂ ਕੋਈ ਵੀਡੀਓ ਨਿਕਲਦੀ ਆ ਤੇ।
ਕੀ ਮੰਗ ਕਰੋਗੇ ਤੁਸੀਂ ਹੁਣ?
ਮੰਗ ਤੇ ਸਾਡਾ ਨੂੰ ਇਨਸਾਫ ਹੀ ਆ, ਹੋਰ ਕੀ। ਜ਼ਿਆਦਾ ਪਹਿਲੀ ਗੱਲ ਰੋਕਥਾਮ ਹੋਣੀ ਚਾਹੀਦੀ ਇਹਨਾਂ ਚੀਜ਼ਾਂ ਦੀ।
ਕਿੰਨੀਆਂ ਦੁਕਾਨਾਂ ਜਿਹੜੀਆਂ ਟੋਟਲ ਅੱਜ ਚੋਰੀ ਹੋਈਆਂ?
ਅੱਜ ਤਿੰਨ ਚਾਰ ਆ, ਦੋ ਮੀਟ ਵਾਲੀਆਂ, ਇੱਕ ਇਹ ਤੇ ਇੱਕ ਆਹ। ਇਹਨੂੰ ਪਏ ਆ, ਪਰ ਇਹਨੂੰ ਬਚਾਅ ਹੋ ਗਿਆ ਇਹਦਾ, ਟੁੱਟਾ ਨਹੀਂ ਜਾਂਦਾ।
ਹੂੰ ਤੁਹਾਡਾ ਕਿੰਨਾ ਕੁ ਸਮਾਨ ਆ ਚੋਰੀ ਹੋਇਆ ਜਿਹੜਾ?
ਮੇਰਾ ਅ, ਦੋ ਕੁ ਹਜ਼ਾਰ ਦੀਆਂ ਪਰਚੀਆਂ ਵਾ ਤੇ ਕੋਲ ਨਾਲ ਸਮਾਨ ਹੀ ਹੈ ਵਿੱਚ,
ਹੂੰ
ਹੈੱਡਫੋਨ ਵਗੈਰਾ ਰੱਖੇ ਸੀਗੇ ਉਹਦੇ ਵਿੱਚ ਸਾਰੇ, ਉਹ ਲੈ ਗਏ।
ਹਾਂਜੀ ਸਰ, ਕੀ ਨਾਮ ਕੀ ਆਪਣਾ?
ਈਐਸਆਈ ਕੁਲਵਿੰਦਰ ਸਿੰਘ।
ਸਰ, ਜਿਸ ਤਰ੍ਹਾਂ ਪਿੰਡ ਸਭਰਾਂ ਦੇ ਵਿੱਚ ਬੱਸ ਅੱਡੇ ਤੇ ਚੋਰੀ ਹੋਈ ਹੈ, ਕਿੰਨੀਆਂ ਦੁਕਾਨਾਂ ਜਿਹੜੀਆਂ ਟੋਟਲ ਚੋਰੀ ਹੋਈ ਜੀ?
ਇਹਨਾਂ ਦੋ ਮੀਟ ਦੇ ਖੋਖੇ ਆ, ਤਿੰਨ ਤਿੰਨ ਮੀਟ ਦੇ ਖੋਖੇ ਆ, ਇੱਕ ਸਬਜ਼ੀ ਵਾਲੀ ਦੁਕਾਨ ਆ।
ਹਾਂਜੀ। ਹਾਂਜੀ।
ਇਹ ਸਬਜ਼ੀ ਵਾਲੀ ਦੁਕਾਨ ਤੋਂ ਹਜ਼ਾਰ ਪੰਦਰਾਂ ਸੌ ਰੁਪਈਆ ਉਹਨਾਂ ਨੇ ਖੜਿਆ ਗੱਲੇ ਦੇ ਵਿੱਚੋਂ।
ਹਾਂਜੀ।
ਜਿਹੜੇ ਮੀਟ ਵਾਲੇ ਆ, ਇੱਥੋਂ ਦਾਤਰ ਦੂਤਰ ਜਿਹੜੇ ਮੀਟ ਟੁੱਕਣ ਵਾਲੇ, ਉਹਨਾਂ ਦਾ ਇੱਕ ਇੱਕ ਖੜਿਆ।
ਹੂੰ
ਬਾਕੀ ਆ ਚੌਂਕ ਦੇ ਵਿੱਚ ਜਿਹੜੇ ਲੱਗੇ ਕੈਮਰੇ ਜਾਂ ਇੱਧਰ ਗਲੀਆਂ ਦੇ ਵਿੱਚ ਕੈਮਰੇ ਆ, ਉਹ ਲੱਗੇ ਚੈੱਕ ਕਰਨ, ਤੇ ਜਦੋਂ ਕੋਈ ਆ ਗਿਆ ਸਾਹਮਣੇ ਦੇ ਕਰਦੇ ਕਾਰਵਾਈ ਬਣਦੀ ਜਿਹੜੀ।
ਹੂੰ ਸਰ, ਕਿਸੇ 'ਤੇ ਸ਼ੱਕ ਹੋਵੇ?
ਸ਼ੱਕ ਅਜੇ ਕੋਈ ਨਹੀਂ, ਇਹਦੇ ਕੈਮਰੇ ਵੇਖ ਕੇ ਨਾ, ਕੈਮਰੇ ਵਿੱਚ ਜਿਹੜੇ ਆਏ ਉਹ ਫਿਰ ਵੇਖਾਂਗੇ ਵੀ ਕਿਹੜੇ ਬੰਦੇ ਆ।
ਹਾਂਜੀ। ਕਿੰਨੀਆਂ ਦੁਕਾਨਾਂ ਜਿਹੜੀਆਂ ਟੋਟਲ ਚੋਰੀ ਹੋਈਆਂ?
ਟੋਟਲ ਤਿੰਨ ਮੀਟ ਵਾਲੇ ਖੋਖੇ ਤੇ ਇੱਕ ਸਬਜ਼ੀ ਵਾਲੀ ਦੁਕਾਨ ਆ।
ਇੱਕ ਵੇਖਿਆ ਜਾਵੇ ਤਾਂ ਸਰ, ਇੱਥੇ ਬੱਸ ਅੱਡੇ 'ਤੇ ਕੋਈ ਨਾਕਾ ਨੂਕਾ ਨੀ ਲੱਗਾ ਹੁੰਦਾ?
ਨਾਕਾ ਲੱਗਦਾ, ਰਾਤ ਵੀ ਪੈਟਰੋਲਿੰਗ ਚੱਲਦੀ ਰਹੀ ਆ।
ਹਾਂਜੀ। ਠੀਕ ਹੈ।
ਰਾਤ ਸਾਡੇ ਇੱਧਰ ਕੋਟਕਪੂਰੇ ਏਰੀਆ ਦੇ
ਅੱਛਾ।
ਕਰਕੇ ਨਾ ਜਿਹੜੇ ਬੰਦੇ ਸਾਹਮਣੇ ਆਉਣਗੇ, ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ।
ਹਾਂਜੀ।